ਉਹ ਬੰਦੇ ਤੋਂ ਇੰਨਾ ਵੀ ਨਹੀਂ ਸਰਿਆ ਵੀ ਇੱਕ ਵੀਡੀਓ ਪਾ ਕੇ ਇਹ ਕਹਿ ਦੇਵੇ ਜੀ ਬਹੁਤ ਮਾੜਾ ਹੋਇਆ। ਕੀ ਉਹ M.L.A ਆ ਤਾਂ ਨਹੀਂ ਨਾਮ ਪਾਇਆ ਜਾ ਰਿਹਾ? ਤੇ ਕੱਲ ਨੂੰ ਜੇਕਰ ਅੱਜ ਲੋਕ ਕਹਿ ਰਹੇ ਆ ਕਿ ਇਹ ਸਿਆਸੀ ਕਤਲ ਆ, ਕੱਲ ਨੂੰ ਇਹੋ ਜਿਹੇ ਸਿਆਸੀ ਕਤਲ ਤੋਂ ਕਰਾਈ ਜਾਊਗਾ, ਫਿਰ ਉਹ ਤਾਂ ਪਾਸੇ ਹੀ ਰਹਿ ਗਿਆ। ਜਿਵੇਂ ਕਿਸੇ ਵੀਰ ਨੇ ਸਟੇਜ ਤੇ ਕਿਹਾ ਸੀ ਹੀਰਾ ਗਵਾਚ ਗਿਆ, ਹੀਰਾ ਨਹੀਂ ਗਵਾਚਿਆ, ਇਹ ਇੱਕ ਹੀਰਿਆਂ ਦੀ ਜੜ ਸੀ। ਜਿੱਦੇ ਦਾ ਤਰਨ ਤਾਰਨ ਦਾ ਮਸਲਾ ਛਿੜਿਆ, ਮੀਡੀਆ ਦੇ ਵਿੱਚ ਇੱਕੋ ਹੀ ਪੋਸਟ ਆ, ਬਾਜੀ ਕੌਣ ਮਾਰੂ, ਕੌਣ ਮਾਰੂ ਬਾਜੀ, ਬਾਜੀ ਮਾਰੀ ਤਾਂ ਜਾਂਦੇ ਆ। ਕਿੰਨੀਆਂ ਕੁ ਬਾਜ਼ੀਆਂ ਮਾਰਨੀਆਂ ਲਈ? ਸਾਡੀ M.L.A ਦਾ ਇਲੈਕਸ਼ਨ ਹੁੰਦਾ, ਲੋਕਾਂ ਨੂੰ ਐਵੇਂ ਜਿਵੇਂ ਕਹਿੰਦੇ ਤੂੰ ਕੌਣ ਮੈਂ ਖਾਮ ਖਾ, ਲੋਕ ਐਵੇਂ ਝੰਡਾ ਚੱਕ ਕੇ ਫਿਰਦੇ ਰਹਿੰਦੇ ਆ। ਅਸੀਂ ਮੁਰਗੀਆਂ ਕੁੱਕੜਾਂ ਸੀ ਬਾਂਗਾ ਦੇਣ ਵਾਲੇ, ਇਹ ਵਾਰੀਆਂ ਚੱਲੀ ਜਾਂਦੀਆਂ। ਹੁਣ ਅਗਲਾ ਨੰਬਰ ਪਤਾ ਨਹੀਂ ਕਿਹਦਾ, ਇਹ ਚੱਲੀ ਜਾਂਦਾ, ਕਿਸੇ ਦਾ ਹੋ ਸਕਦਾ, ਮੇਰੇ ਵੱਲ ਨਾ ਝਾਕੋ, ਮੇਰਾ ਵੀ ਹੋ ਸਕਦਾ। ਕਹਿੰਦੇ ਖਤਰਾ ਤਾਂ ਉੱਥੇ ਸੀ ਜਿੱਦੇ ਇੱਥੇ ਜਨਮ ਲੈ ਲਿਆ ਸੀ। ਕਾਸ਼ ਕਿਤੇ ਇੱਥੇ ਜਨਮ ਹੀ ਨਾ ਲਏ ਹੁੰਦੇ। ਇਹ ਦੇਸ਼ ਥੋੜਾ, ਇਹ ਦੁਨੀਆ ਥੋੜੀ, ਇਹ ਤਾਂ ਜੰਗਲ ਆ। ਜਿਹੜਾ ਇੱਥੇ ਵੀਆਈਪੀ ਵਿਅਕਤੀ ਆ, ਜ਼ਿੰਦਗੀ ਤਾਂ ਉਹਦੀ ਆ। ਸਾਨੂੰ ਸਾਮ ਦਾਮ ਡੰਡ ਭੇਦ ਲਾਉਣਾ ਪਊਗਾ, ਅਸੀਂ ਲਾਠੀ ਵੀ ਚਲਾਵਾਂਗੇ। ਉਸ ਟਾਈਮ ਤੇ ਭਗਵੰਤ ਮਾਨ punjab ਦਾ ਮੁੱਖ ਮੰਤਰੀ, ਅਮਨ ਅਰੋੜਾ punjab ਦਾ ਪਾਰਟੀ punjab ਪ੍ਰਧਾਨ, ਉਹ ਇੱਕ ਦੂਜੇ ਵੱਲ ਵੇਖ ਕੇ ਹੱਸਣ ਲੱਗ ਗਏ, ਜਿਵੇਂ ਵੇਖਾ ਵਿਖਾਈ ਨਹੀਂ ਚੱਲਦੀ ਦੋਨਾਂ ਜੀਆਂ ਦੀ, ਤੂੰ ਮੁਝੇ ਕਬੂਲ ਮੈਂ ਤੁਝੇ ਕਬੂਲ।
ਸਤਿ ਸ੍ਰੀ ਅਕਾਲ ਜੀ। ਇਸ ਟਾਈਮ ਆਪਾਂ pendu Tv ਤੋਂ ਜੁੜ ਚੁੱਕੇ ਹਾਂ ਤੇ ਡਿਸਟ੍ਰਿਕਟ ਬਰਨਾਲਾ ਦੇ ਪਿੰਡ ਸਹਿਣਾ ਪਹੁੰਚੇ ਹੋਏ ਹਾਂ, ਜਿੱਥੇ ਕਿ ਸੁਖਵਿੰਦਰ ਸਿੰਘ ਕਲਕੱਤਾ ਜੀ ਦਾ ਮਰਡਰ ਹੋਇਆ। ਉਸ ਮਰਡਰ ਦੇ ਸਬੰਧ ਦੇ ਵਿੱਚ ਰੋਸ ਧਰਨਾ ਚੱਲ ਰਿਹਾ। ਤਕਰੀਬਨ ਤਿੰਨ ਤਰੀਕ ਨੂੰ ਮਰਡਰ ਹੋਇਆ ਸੀ ਤੇ ਚਾਰ ਵੱਜ ਕੇ ਵੀਹ ਮਿੰਟ ਤੇ ਤੇ ਚਾਰ ਵੱਜ ਕੇ ਪੱਚੀ ਮਿੰਟ ਤੇ ਪਿੰਡ ਵਾਸੀਆਂ ਨੇ ਰੋਡ ਜਾਮ ਕਰਕੇ ਧਰਨਾ ਲਾਤਾ ਸੀ। ਤੇ ਸਾਡੇ ਕੋਲ ਅੱਜ ਵਿਸ਼ਵਦੀਪ ਜੀ ਪਹੁੰਚੇ ਨੇ। ਪਹਿਲਾਂ ਤਾਂ ਇਹਨਾਂ ਨੂੰ ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਤੁਹਾਡੇ ਚੈਨਲ ਨੂੰ ਵੇਖ ਰਹੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਸੁਖਵਿੰਦਰ ਸਿੰਘ ਕਲਕੱਤਾ ਨੂੰ ਨਿੱਜੀ ਤੌਰ ਤੇ ਜਾਣਦੇ ਸੀ ਜਾਂ ਕੀ ਕਹਿਣਾ ਨਿਊਜ਼ ਦੇਖਣ ਤੋਂ ਬਾਅਦ ਹੀ ਤੁਸੀਂ ਜਾਣਨ ਲੱਗੇ ਹੋ ਤਾਂ ਤੁਸੀਂ ਆਏ ਹੋ?
ਨਹੀਂ, ਸਾਡੀ ਜਿਹੜੇ ਕਹਿ ਲਓ ਫੋਨ ਤੇ ਗੱਲਬਾਤ ਦੋ ਹਜ਼ਾਰ ਬਾਈ ਦੀ ਹੁੰਦੀ ਆ, ਜਦੋਂ ਇਹਨਾਂ ਦਾ ਨਹੀਂ ਉਹ ਰੌਲਾ ਪਿਆ ਸੀਗਾ, ਜਦੋਂ ਕਹਿੰਦੇ ਮਾਰ ਮਾਰ ਚਪੇੜੇ ਤੈਨੂੰ ਅੰਦਰ ਸਿੱਟਿਆ ਹੁੰਦਾ, ਉਸ ਤੋਂ ਬਾਅਦ ਹੀ ਅਸੀਂ ਇੱਕ ਦੂਜੇ ਨੂੰ ਜਾਣਨ ਲੱਗ ਗਏ ਸੀ। ਧਰਨਿਆਂ 'ਚ ਅਕਸਰ ਮਿਲਦੇ ਸੀ, ਮੇਰੇ ਕੋਲ ਵੀਡੀਓ ਵਗੈਰਾ ਵੀ ਪਈਆਂ, ਅਸੀਂ ਇੱਕ ਦੂਜੇ ਨੂੰ ਵਧੀਆ ਮਿਲਦੇ ਸੀ, ਫੋਨ ਤੇ ਗੱਲਬਾਤ ਵੀ ਹੁੰਦੀ ਸੀ।
ਇਹ ਦੇਖਿਆ ਜਾ ਰਿਹਾ ਹੈ ਕੀ ਕਹਿੰਦੇ ਆ ਸਰਦਾਰ ਸਾਹਿਬ ਦਾ ਜਿਹੜਾ ਕਤਲ ਹੋਇਆ ਹੈ, ਉਹ ਪਿੰਡ ਵਾਸੀ ਵੀ ਦੱਸ ਰਹੇ ਨੇ ਬਹੁਤ ਮਿਹਨਤੀ, ਬਹੁਤ ਅੱਛੇ ਇਨਸਾਨ ਸੀਗੇ ਤੇ ਮੂਹਰੇ ਹੋ ਕੇ ਕੰਮ ਕਰਦੇ ਸੀਗੇ। ਤੇ ਕੀ ਕਹਿਣਾ ਜਿਹੜੇ ਮੁੰਡੇ ਨੇ ਕਤਲ ਕੀਤਾ ਉਹ ਵੀ ਉਹਨਾਂ ਦਾ ਦੋਸਤ ਸੀ ਤਕਰੀਬਨ ਪੰਦਰਾਂ ਸਾਲ ਤੋਂ, ਤੇ ਉਹ ਪਹਿਲਾਂ ਨਸ਼ੇ ਦਾ ਆਦੀ ਸੀ, ਫਿਰ ਉਹਦਾ ਨਸ਼ਾ ਛੁਡਵਾਇਆ, ਫਿਰ ਅੱਖਾਂ ਦਾ ਇਲਾਜ ਕਰਾਇਆ, ਉਹਦੇ ਪਿਤਾ ਜੀ ਨੂੰ ਵੀ ਕਹਿੰਦੇ ਨੌਕਰੀ ਦਵਾਈ। ਤੇ ਕੀ ਕਹਿਣਾ ਉਹਨੇ ਯਾਰ ਮਾਰ ਕੀਤੀ, ਵਿਸ਼ਵਾਸਘਾਤ ਕੀਤਾ, ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਵੱਡੀ ਗੱਲ ਇਹ ਹੈ ਜੀ, ਜਿਹੜਾ ਉਹਨੇ ਵਿਸ਼ਵਾਸਘਾਤ ਕੀਤਾ, ਇਹ ਤਾਂ ਹੁਣ ਰੱਬ ਜਾਣਦਾ ਕਿ ਇਹੋ ਜਿਹੇ ਬੰਦਿਆਂ ਨੂੰ ਕਿੱਥੇ ਰੱਖਣਾ ਕਿੱਥੇ ਨਹੀਂ ਰੱਖਣਾ।
ਪਰ ਉਦੋਂ ਵੱਡੀ ਗੱਲ ਇਹ ਆ ਵੀ ਉਹ ਗੋਲੀ ਮਾਰਨ ਲੱਗੇ ਨੇ ਸੀ ਨਹੀਂ ਕੀਤੀ, ਉਹ ਕਦੇ ਵੀ ਉਹਦਾ ਯਾਰ ਨਹੀਂ ਹੋ ਸਕਦਾ, ਉਹਦੇ ਨਾਲ ਰਹਿੰਦਾ ਹੋ ਸਕਦਾ। ਜਿਵੇਂ ਆਪਾਂ ਸ਼ੇਰ ਨੂੰ ਸੰਗਲ ਪਾ ਕੇ ਨਾਲ ਨਾਲ ਰੱਖ ਲਈਏ ਤੇ ਆਪਾਂ ਜਿਵੇਂ ਜਾਨਵਰ ਨੂੰ ਰੱਖਦੇ ਹਾਂ, ਜਿਵੇਂ ਕਈ ਵਾਰੀ ਆਪਾਂ ਸੱਪਾਂ ਨੂੰ ਦੁੱਧ ਵੀ ਪਿਆ ਦਿੰਦੇ ਹਾਂ, ਤੇ ਉਹ ਜਦੋਂ ਸੱਪ ਨੂੰ ਕਹਿ ਲਓ ਸੱਪ ਨੇ ਤਾਂ ਡੰਗ ਮਾਰਨਾ ਹੀ ਮਾਰਨਾ, ਮੈਨੂੰ ਨਹੀਂ ਲੱਗਦਾ ਇਹਦਾ ਉਹ ਦੋਸਤ ਹੋਊਗਾ।
ਇਹ ਹੁਣ
ਸਾਲ ਦੇ ਹੀ ਬਣਿਆ ਜੀ, ਪੰਜ ਕੁ ਸਾਲ ਦਾ ਹੀ ਬਾਅਦ ਬਣ- ਬਣਿਆ ਦੋਸਤ ਆ ਜੀ, ਕਿਉਂਕਿ ਪੰਦਰਾਂ ਸੋਲਾਂ ਸਾਲ ਤਾਂ ਸਾਨੂੰ ਹੋ ਗਿਆ ਜੀ ਉਹਦੇ ਨਾਲ ਰਹਿੰਦਿਆਂ ਨੂੰ।
ਅੱਛਾ, ਸੁਖਵਿੰਦਰ ਸਿੰਘ ਕਲਕੱਤਾ ਜੀ ਨੂੰ ਤੁਸੀਂ ਪੰਦਰਾਂ ਸਾਲ ਤੋਂ ਜਾਣਦੇ ਹੋ?
ਅਸੀਂ ਪੰਦਰਾਂ ਸੋਲਾਂ ਸਾਲ ਤੋਂ ਇਹਦੇ ਨਾਲ ਆ ਜੀ ਉਹਦੇ। ਮੈਂ ਹਰ ਵਕਤ ਉਹਦੇ ਨਾਲ ਆਉਂਦੇ। ਉਦੋਂ ਵੀ ਮੈਨੂੰ ਫੋਨ ਆਇਆ ਸੀਗਾ, ਕੁਦਰ ਭਦੌੜ ਜਾਣਾ ਸੀਗਾ ਅਸੀਂ, ਸਾਥੋਂ ਨਹੀਂ, ਮੈਥੋਂ ਨ- ਜ਼ਰੂਰੀ ਕੰਮ ਪੈ ਗਿਆ ਮੈਨੂੰ, ਮੈਥੋਂ ਨਹੀਂ ਜਾਇਆ ਗਿਆ।
ਤੁਸੀਂ ਕਿ ਇਸੇ ਪਿੰਡ ਤੋਂ ਬਿਲੋਂਗ ਕਰਦੇ ਹੋ, ਇੱਥੇ ਦੇ ਹੀ ਹੋ?
ਇਸੇ ਪਿੰਡ ਦਾ ਹੀ ਆ ਜੀ ਮੈਂ।
ਅੱਛਾ ਜੀ।
ਹਾਂਜੀ, ਅਸੀਂ ਵੋਟਾਂ ਤੋਂ ਵੀ ਪਹਿਲਾਂ ਘੱਟੋ ਘੱਟ ਸਤਾਰਾਂ ਅਠਾਰਾਂ ਸਾਲ ਹੋ ਗਏ ਜੀ ਇਕੱਠੇ ਰਹਿੰਦਿਆਂ ਨੂੰ।
ਅੱਛਾ ਜੀ।
ਹਾਂਜੀ।
ਇੱਕ ਮੈਨੂੰ ਹੋਰ ਗੱਲ ਦੱਸਿਓ, ਮੈਨੂੰ ਪਤਾ ਲੱਗਿਆ ਪਿੰਡ ਦੇ ਵਿੱਚ ਉਹਨੇ ਪਿੰਡ ਦਾ ਪੂਰਾ ਵਿਕਾਸ ਕਰਿਆ, ਪਿੰਡ ਦੇ ਘਰ ਬਣਾਏ, ਪਿੰਡ ਦੇ ਮੰਨ ਲਓ ਕਿ ਸਾਰਾ ਕੰਮਕਾਰ ਕੀਤਾ। ਕਹਿੰਦੇ ਉਹਦੇ ਆਪ ਦੇ ਘਰ ਨੂੰ ਕੱਚੀ ਗਲੀ ਜਾਂਦੀ ਆ ਤੇ ਉਹਦਾ ਆਪਣਾ ਕੱਚਾ ਮਕਾਨ ਆ ਬਾਲਿਆਂ ਵਾਲਾ, ਜਿਹੜਾ ਕਿ ਲੋਕ ਵੀ ਉਹਨੂੰ ਕਹਿੰਦੇ ਰਹੇ ਨੇ ਵੀ ਸੁਖਵਿੰਦਰ ਤੂੰ ਆਪਣਾ ਘਰ ਬਣਾ ਲੈ। ਇਹ ਗੱਲ ਸਹੀ ਹੈ?
ਸਹੀ ਹੈ ਜੀ, ਉਹਦਾ ਆਪਦਾ ਘਰ ਦਾ ਚੋਂਦਾ ਜੀ, ਤੁਸੀਂ ਜਾ ਕੇ ਦੇਖ ਵੀ ਲਿਓ ਜੀ, ਬਹੁਤ ਬੁਰਾ ਹਾਲ ਆ ਜੀ ਉਹਦੇ ਆਪਦੇ ਘਰ ਦਾ। ਘੱਟੋ ਘੱਟ ਵ- ਕੈਨੇਡਾ ਅਮਰੀਕਾ ਦਾ ਪੀਆਰ ਹੋ ਕੇ ਵੀ ਉਹ ਬੰਦਾ ਪਿੰਡ ਲਈ ਖੜਾ ਹੈ ਜੀ। ਬਾਕੀ ਬਾਹਰ ਅੰਦਰ ਵੀ ਜਾਂਦੇ ਰਹੇ ਹਾਂ ਅਸੀਂ, ਭਾਨੇ ਵਾਲੇ ਗਏ ਹਾਂ ਜੀ, ਹਰੇਕ ਥਾਂ 'ਤੇ ਕੋਈ ਗੱਲਬਾਤ ਹਰੇਕ ਥਾਂ 'ਤੇ ਇਕੱਠੇ ਜਾਂਦੇ ਰਹੇ ਹਾਂ ਜੀ।
ਇਹ ਜਿਹੜਾ ਹੁਣ ਧਰਨਾ ਲਾਇਆ ਹੋਇਆ ਜੀ, ਇਹ ਧਰਨਾ ਤਾਂ ਹੁਣ ਜਿਹੜੇ ਗੈਂਗਸਟਰ ਨੇ ਬਾਈ ਜੀ ਦੇ ਗੋਲੀਆਂ ਮਾਰੀਆਂ ਨੇ ਉਹਦੀ ਤਾਂ ਗ੍ਰਿਫਤਾਰੀ ਹੋ ਚੁੱਕੀ ਆ, ਪਰ ਲੇਕਿਨ ਇਹ ਧਰਨਾ ਫਿਰ ਉਹ ਕਿਸ ਸੰਬੰਧ ਦੇ ਪ੍ਰਤੀ ਲਾਇਆ ਹੋਇਆ ਜੀ?
ਧਰਨਾ ਤਾਂ ਵੱਡੇ ਬਾਈ ਜੀ ਤੁਹਾਨੂੰ ਵੀ ਪਤਾ ਕਿਹੜੇ ਸਬੰਧ ਚ ਲਾਇਆ ਹੋਇਆ, ਸਟੇਜਾਂ ਤੇ ਬੋਲੀ ਜਾਂਦੇ ਆ। ਜਿਹੜਾ M.L.A ਲਾਭ ਸਿੰਘ ਉਗੋਕੇ ਆ, ਸਾਰਾ ਪਿੰਡ ਤੇ ਹੋਰ ਸਾਰੇ ਲੋਕ, ਅੱਧੇ punjab ਦੇ ਲੋਕ ਨਾਮ ਲੈ ਰਹੇ ਆ ਵੀ ਉਹਦਾ ਨਾਮ ਪਰਚੇ 'ਚ ਪਾਓ, ਉਹਦਾ ਨਾਮ ਨਹੀਂ ਲਿਆ ਜਾ ਰਿਹਾ। ਉਹ ਬੰਦੇ ਤੋਂ ਇੰਨਾ ਵੀ ਨਹੀਂ ਸਰਿਆ ਵੀ ਇੱਕ ਵੀਡੀਓ ਪਾ ਕੇ ਇਹ ਕਹਿ ਦੇਵੇ ਜੀ ਬਹੁਤ ਮਾੜਾ ਹੋਇਆ, ਮੇਰੇ ਇਹਦੇ ਨਾਲ ਕੋਈ ਤਾਲੁਕਾਤ ਨਹੀਂ। ਅੱਜ ਹੁਣ ਚਾਰ ਪੰਜਾਂ ਦਿਨਾਂ ਬਾਅਦ ਪਾਊਗਾ ਵੀ ਤੇ ਕੋਈ ਮੈਂ ਕਹਿੰਦਾ ਨਾ ਹੀ ਪਾਵੇ, ਇਹਦੇ ਨਾਲੋਂ ਚੰਗਾ। ਇਹ ਸਾਰੀ ਮਾਂ ਦੀ ਮੰਗ ਇਹ ਆ, ਕੋਈ ਮਾਂ ਦੀ ਉਹਦੇ ਨਾਲ ਦੁਸ਼ਮਣੀ ਤਾਂ ਹੈ ਨਹੀਂ ਗੀ, ਸੁਖਵਿੰਦਰ ਦੀ ਮਾਤਾ ਦੀ ਕੋਈ ਦੁਸ਼ਮਣੀ ਤਾਂ ਹੈ ਨਹੀਂ ਗੀ ਉਹਨਾਂ ਦੇ ਪਰਿਵਾਰ ਦੀ। ਜਦੋਂ ਉਹ ਕਹਿ ਰਹੇ ਆ ਉਹਦਾ ਨਾਮ ਪਾਓ ਜਾਓ, ਰੂਲ ਤਾਂ ਫਿਰ ਇਹੀ ਆ, ਜਦੋਂ ਅਕਸਰ ਕਤਲਾਂ ਦੇ ਪਰਚੇ ਕੱਟੇ ਜਾਂਦੇ ਆ, ਤਿੰਨ ਸੌ ਦੋ ਦਾ ਪਰਚਾ ਕੱਟਿਆ ਜਾਂਦਾ, ਉਹਦੇ ਵਿੱਚ ਪਰਿਵਾਰ ਨਾਮ ਲਿਖਾਉਂਦਾ, ਤੇ ਹੁਣ ਉਹ ਨਾਮ ਲਿਖਾ ਰਿਹਾ ਤਾਂ ਫਿਰ ਨਾਮ ਕਿਉਂ ਨਹੀਂ ਪੈ ਰਿਹਾ? ਦੂਜੀ ਗੱਲ ਕੀ ਉਹ M.L.A ਆ ਤਾਂ ਨਹੀਂ ਨਾਮ ਪਾਇਆ ਜਾ ਰਿਹਾ? ਤੇ ਕੱਲ੍ਹ ਨੂੰ ਜੇਕਰ ਅੱਜ ਲੋਕ ਕਹਿ ਰਹੇ ਆ ਕਿ ਇਹ ਸਿਆਸੀ ਕਤਲ ਆ, ਕੱਲ੍ਹ ਨੂੰ ਇਹੋ ਜਿਹੇ ਸਿਆਸੀ ਕਤਲ ਤਾਂ ਉਹ ਕਰਾਈ ਜਾਊਗਾ, ਫਿਰ ਉਹ ਤਾਂ ਪਾਸੇ ਹੀ ਰਹਿ ਗਿਆ। ਫਿਰ ਕੱਲ੍ਹ ਨੂੰ ਦੂਜੇ M.L.A ਜਿਹੜੇ ਉਹਨਾਂ ਨੂੰ ਵੀ ਮੰਗ ਪੈ ਜਾਊਗੀ ਵੀ ਸਾਡਾ ਪ੍ਰਸ਼ਾਸਨ ਆ, ਸਾਨੂੰ ਕਿਹਨੇ ਫੜਨਾ।
ਇਹ ਤਾਂ ਜਦੋਂ ਸਰਕਾਰ ਆਇਆ ਕਰੂ, ਨਵਾਂ ਹੀ ਕੋਈ ਬੋਲਣ ਵਾਲਾ ਜਾਂਦਾ ਰਿਹਾ ਕਰੂ। ਇੱਥੇ ਕਿਹਦਾ ਨਹੀਂ ਕਤਲ ਹੋਇਆ? ਸਾਰਿਆਂ ਦੇ ਕਤਲ ਹੋਈ ਜਾਂਦੇ ਆ। ਜਿਵੇਂ ਕਿਸੇ ਵੀਰ ਨੇ ਸਟੇਜ ਤੇ ਕਿਹਾ ਸੀ ਹੀਰਾ ਗਵਾਚ ਗਿਆ, ਹੀਰਾ ਨਹੀਂ ਗਵਾਚਿਆ, ਇਹ ਇੱਕ ਹੀਰਿਆਂ ਦੀ ਜੜ ਸੀ। ਜਿੰਨੇ ਬੰਦੇ ਬੋਲੀ ਜਾਂਦੇ ਸੀ, ਬੋਲੀ ਜਾਂਦੇ ਆ, ਉਹਨਾਂ ਵਿੱਚੋਂ ਇੱਕ ਇੱਕ ਨੱਕ ਕਰਕੇ ਸਿੱਟਿਆ ਜਾ ਰਿਹਾ, ਤਾਂ ਫਿਰ ਪਿੱਛੇ ਕੀ ਰਹਿ ਗਿਆ?
ਜਦੋਂ ਤੋਂ ਦੋ ਹਜ਼ਾਰ ਬਾਈ ਤੋਂ ਸਰਕਾਰ ਬਣੀ ਆ, ਸਰਕਾਰ ਬਣਦੀ ਸਾਰ ਸਭ ਤੋਂ ਪਹਿਲਾਂ, ਸਰਕਾਰ ਬਣਨ ਤੋਂ ਪਹਿਲਾਂ ਹੀ ਦੋ ਹਜ਼ਾਰ ਬਾਈ ਦੇ ਵਿੱਚ ਬਾਈ ਦੀਪ ਸਿੱਧੂ ਦਾ ਕਤਲ ਹੁੰਦਾ, ਜਿਹਦੇ ਵਿੱਚ ਐਕਸੀਡੈਂਟ ਸ਼ੋਅ ਕੀਤਾ ਜਾਂਦਾ, ਪਰ ਲੇਕਿਨ ਮੀਡੀਆ ਦੇ ਵਿੱਚ ਗੱਲ ਇਹ ਉੱਡਦੀ ਆ ਕਿ ਉਹਨਾਂ ਦੇ ਸਿਰ ਦੇ ਵਿੱਚ ਬੁਲਟ ਲੱਗੀ ਆ ਤੇ ਉਹਨਾਂ ਦੇ ਨਾਲ ਜਿਹੜੀ ਕੁੜੀ ਸੀ ਉਸ ਟਾਈਮ ਮੌਜੂਦ ਐਕਸੀਡੈਂਟ ਦੇ ਵਿੱਚ, ਉਹ ਵੀ ਉਸੇ ਦਿਨ ਇੰਗਲੈਂਡ ਨੂੰ ਵਾਪਸ ਚਲੇ ਜਾਂਦੀ ਆ। ਉਸ ਤੋਂ ਬਾਅਦ ਚੌਦਾਂ ਤਰੀਕ ਨੂੰ, ਗਿਆਰਾਂ ਨੂੰ ਸਰਕਾਰ ਬਣਦੀ ਹੈ ਇਹਨਾਂ ਦੀ, ਚੌਦਾਂ ਤਰੀਕ ਨੂੰ ਤਰੀਕ ਨੂੰ ਸੰਦੀਪ ਨੰਗਲ ਅੰਬੀਆਂ, ਜੋ ਕਿ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ ਸੀ, ਉਹਨਾਂ ਦਾ ਮਰਡਰ ਹੋ ਜਾਂਦਾ ਹੈ। ਉਸ ਤੋਂ ਬਾਅਦ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਹੀ ਸਿੱਧੂ ਮੂਸੇਵਾਲੇ ਦਾ ਮਰਡਰ ਹੋ ਜਾਂਦਾ ਹੈ। ਇਸ ਤਰ੍ਹਾਂ ਹੀ ਭਰੋਸਿਆਂ ਦੇ ਵਿੱਚ ਲੈ ਕੇ ਸਰਕਾਰਾਂ ਸੰਸ- ਸੰਸਕਾਰ ਕਰਵਾ ਦਿੰਦੀਆਂ ਨੇ, ਉਸ ਤੋਂ ਬਾਅਦ ਕੁਝ ਵੀ ਨਹੀਂ ਬਣਦਾ। ਤੇ ਤੁਸੀਂ ਸੰਸਕਾਰ ਭਰੋਸੇ ਦੇ ਉੱਤੇ ਕਰੋਗੇ ਜਾਂ ਨਹੀਂ ਕਰੋਗੇ?
ਪਹਿਲੀ ਗੱਲ ਤਾਂ ਇਹ ਹੈ ਜੀ, ਇਹ ਜਿਹੜੀ ਗੱਲ ਆ ਪਰਿਵਾਰ ਨਾਲ ਹੋਣੀ ਚਾਹੀਦੀ ਆ। ਤੇ ਜੇਕਰ ਮੇਰੇ ਕੋਲ ਤਾਂ ਗੱਲ ਆ ਵੀ ਜਦੋਂ ਜੇਕਰ ਮੂਸੇ ਵਾਲੇ ਦਾ ਵੀ ਸ਼ਸ਼ਕਾਰ ਨਾ ਹੋਇਆ ਹੁੰਦਾ ਤੇ ਅੱਜ ਕਹਾਣੀ ਕੁਝ ਹੋਰ ਹੋਣੀ ਸੀ। ਤਾਂ ਇਹੋ ਜਿਹਾ ਕੰਮ ਤਾਂ ਨਾ ਹੀ ਹੋਵੇ ਤੇ ਨਾ ਹੀ ਹੋਣਾ ਚਾਹੀਦਾ। ਇਹ ਜਿਹੜਾ ਕਹਿ ਲਓ ਤੁਸੀਂ ਬਠਿੰਡੇ ਵਾਲਾ ਭੁੱਲ ਹੀ ਗਏ, ਜਿਹੜਾ ਸੀਏ ਸਟਾਫ ਨੇ ਮਾਰਿਆ, ਉਹਨਾਂ ਨੇ ਮਾਰਿਆ, ਇਹ ਤਾਂ ਬਈ ਚੱਲੀ ਜਾਂਦਾ ਕੰਮ। ਇੱਕ ਦੂਜੀ ਗੱਲ ਇਹ ਲਾ ਲਓ ਵੀ ਇਹ ਹੁਣ ਕਿੰਨਾ ਕੁ ਚਿਰ ਚੱਲੀ ਜਾਊਗਾ ਕੰਮ? ਇਹ ਮਾਵਾਂ ਦੇ ਪੁੱਤ ਖੋਏ ਜਾ ਰਹੇ ਆ। ਇਹ ਤਾਂ ਭਾਈ ਸਾਹਿਬ ਇਹਨਾਂ ਦੇ ਮੂੰਹ ਨੂੰ ਖੂਨ ਲੱਗ ਚੁੱਕਿਆ। ਜੇਕਰ ਹੁਣ ਆਪਾਂ ਨਾ ਸਟੈਂਡ ਲਿਆ, ਇਹ ਘਰਾਂ 'ਚ ਆ ਕੇ ਖਾਣਗੇ। ਇਹ ਅੱਜ ਦੀ ਅੱਖੀ ਯਾਦ ਰੱਖ ਲਓ। ਤਾਂ ਇਹ ਜੇਕਰ ਪ੍ਰਸ਼ਾਸਨ ਤੇ ਧਿਜਣਾ ਕਿਹੜੀ ਗੱਲ ਦਾ? ਪ੍ਰਸ਼ਾਸਨ ਕੀ ਲੱਗਦਾ ਸਾਡਾ? ਪ੍ਰਸ਼ਾਸਨ ਤਨਖਾਹ ਭਾਵੇਂ ਸਾਡੇ ਤੋਂ ਲੈਂਦਾ, ਤੇ ਇਹ ਨਾ ਭੁੱਲੋ ਵੀ ਮੰਤਰੀ ਵੀ ਤਨਖਾਹ ਸਾਡੇ ਤੋਂ ਲੈਂਦੇ ਆ। ਮੰਤਰੀ ਆ ਜਿਹੜੀ ਬੋਲਬਾਣੀ ਬਿਜ਼ਨਸਮੈਨਾਂ ਦੀ ਬੋਲਦੇ ਆ, ਜਿਹੜਾ ਪ੍ਰਸ਼ਾਸਨ ਆ ਉਹ ਮੰਤਰੀਆਂ ਦੀ ਬੋਲਦਾ। ਤਾਂ ਮੈਨੂੰ ਨਹੀਂ ਲੱਗਦਾ ਵੀ ਸਾਡਾ ਕੋਈ ਇੱਥੇ ਹੈਗਾ, ਨਾ ਕੋਈ ਸਾਡਾ ਮੰਤਰੀ ਇੱਥੇ। ਸਾਡੇ ਕੋਲ ਤਾਂ ਕੋਈ ਇਹੋ ਜਿਹਾ ਅਫਸਰ ਵੀ ਹੈ ਨਹੀਂ ਜਿਹੜਾ ਇੱਕ ਗੱਲ ਕਹਿ ਦੇਵੇ। ਇੱਕ ਤੁਸੀਂ ਕਹਾਵਤ ਸੁਣੀ, ਅੱਗਾ ਦੌੜ ਤੇ ਪਿੱਛਾ ਚੌੜ, ਸੁਣੀ ਸਾਰਿਆਂ ਨੇ?
ਬਿਲਕੁਲ ਜੀ, ਬਿਲਕੁਲ।
ਅੱਗਾ ਦੌੜ ਤੇ ਪਿੱਛਾ ਚੌੜ, ਉਹ ਕੰਮ ਹੋਣ ਲੱਗ ਗਿਆ। ਕਿੰਨੇ ਵਾਰੀ ਐਂ ਹੋਇਆ, ਮੁੱਦੇ ਚੱਲਦੇ ਰਹੇ ਆ। ਜਿਸ ਦਿਨ ਮੈਂ ਮੂਸੇਵਾਲੇ ਦੇ ਭੋਗ ਤੇ ਗਿਆ, ਉੱਥੇ ਇੱਕ ਬੰਦਾ ਚਾਦਰਾ ਬੰਨ੍ਹ ਕੇ ਆਇਆ, ਕਹਿੰਦਾ ਮੈਂ ਉਹਦੇ ਭਰਾ ਖਾਤਰ ਮਰੂੰਗਾ। ਮੈਂ ਕਿਹਾ ਵੀ ਇਹ ਗੱਲ ਕਰਨੀ ਸੌਖੀ ਆ ਤੇ ਤੂੰ ਇਹ ਗੱਲ ਨਾ ਕਹਿ। ਉਹ ਕਹਿੰਦਾ ਨਹੀਂ ਨਹੀਂ ਮੈਂ ਮਰੂੰਗਾ। ਉੱਥੇ ਮੰਡੀ 'ਚ ਬੋਰਡ ਸੀਗਾ, ਮੈਂ ਕਿਹਾ ਲਮਕ ਕੇ ਮਾਰੇ ਇਹਦੇ ਨਾਲ। ਇਹ ਕਹਿਣ ਦੀ ਗੱਲ ਹੀ ਆ, ਮਰਨਾ ਕਿਸੇ ਨੇ ਨਹੀਂਗਾ। ਉਦੋਂ ਬਾਅਦ ਜਦੋਂ ਭੋਗ ਤੋਂ ਗਏ ਆ, ਉੱਥੇ ਗਾਣੇ ਚੱਲਦੇ ਰਹੇ ਆ, ਗੱਡੀਆਂ 'ਚ ਗਾਣੇ ਸੁਣਦੇ ਗਏ ਅਗਲੇ। ਉਹ ਤਾਂ ਮੂਸੇਵਾਲੇ ਦੇ ਗਾਣੇ ਸੁਣਦੇ ਸੀ।
ਦੁੱਖ ਤਾਂ ਮਾਂ ਪਿਓ ਨੂੰ ਲੱਗਿਆ। ਹੁਣ ਅੱਗਾ ਦੌੜ ਪਿੱਛਾ ਜੋੜ, ਕਿਉਂ ਕਿਹਾ ਪਹਿਲਾਂ ਲੋਕ ਵਾਧੂ ਸੀ, ਨਾਲ ਦੀ ਨਾਲ ਮੀਡੀਆ ਵਾਧੂ ਸੀ ਇੱਥੇ। ਜਿੱਦੇ ਦਾ ਤਰਨ ਤਾਰਨ ਦਾ ਮਸਲਾ ਛਿੜਿਆ, ਮੀਡੀਆ ਦੇ ਵਿੱਚ ਇੱਕੋ ਹੀ ਪੋਸਟ ਆ, ਬਾਜੀ ਕੌਣ ਮਾਰੂ, ਕੌਣ ਮਾਰੂ ਬਾਜੀ। ਬਾਜੀ ਮਾਰੀ ਤਾਂ ਜਾਂਦੇ ਆ, ਕਿੰਨੀਆਂ ਕੁ ਬਾਜੀਆਂ ਮਾਰਨ ਵਾਲੇ। ਸਾਡੀ M.L.A ਦਾ ਇਲੈਕਸ਼ਨ ਹੁੰਦਾ, ਲੋਕਾਂ ਨੂੰ ਐਵੇਂ ਜਿਵੇਂ ਕਹਿੰਦਾ ਤੂੰ ਕੌਣ ਮੈਂ ਖਾਮਖਾ, ਲੋਕ ਐਵੇਂ ਝੰਡਾ ਚੱਕ ਕੇ ਫਿਰਦੇ ਰਹਿੰਦੇ ਆ। ਇਹਨਾਂ ਨੂੰ ਮੈਨੂੰ ਹੱਥਾਂ ਪੈਰਾਂ 'ਚ ਆ ਜਾਂਦੇ ਜਦੋਂ ਕੋਈ ਇਲੈਕਸ਼ਨ ਆਉਂਦਾ। ਇਹਨਾਂ ਨੂੰ ਅੱਜ ਤੱਕ ਚੁਣਨਾ ਨਹੀਂ ਆਇਆ। ਜਿਸ ਦਿਨ ਮੈਂ ਇੱਕ ਗੱਲ ਲਿਖ ਲਓ ਮੈਥੋਂ, ਨਾ ਸਿਆਸਤ ਤੁਹਾਡਾ ਅੱਜ ਭਲਾ ਕਰੂਗੀ, ਨਾ ਸਿਆਸਤ ਤੁਹਾਡਾ ਕੱਲ੍ਹ ਭਲਾ ਕਰੂਗੀ, ਕਿਉਂਕਿ ਭਲਾ ਕਰਾਉਣ ਵਾਲਿਆਂ ਨੂੰ ਹੀ ਨਹੀਂ ਪਤਾ ਸੀ ਭਲਾ ਕੀ ਕਰਾਉਣਾ, ਭਲਾ ਕਿਵੇਂ ਹੋ ਜਾਊਗਾ, ਕਿਵੇਂ ਸਾਡੇ ਹੋ ਜਾਣਗੇ। ਇਤਿਹਾਸ ਗਵਾਹ ਗੁੰਡਿਆਂ ਦੇ ਹੱਥਾਂ 'ਚ ਬਾਜ਼ੀਆਂ ਰਹੀਆਂ ਤੇ ਬਾਜ਼ੀਆਂ ਅੱਜ ਵੀ ਉਹਨਾਂ ਦੇ ਹੱਥਾਂ 'ਚ ਹੀ ਆ। ਇਹ ਜਿੰਨਾ ਚਿਰ ਪੈਸਾ ਚੱਲੂ, ਪਾਵਰ ਚੱਲੂ, ਓਨਾ ਚਿਰ ਕੱਖ ਨਹੀਂ ਹੁੰਦਾ। ਇਹ ਖਟੀਟ ਬਣੇ ਪਏ ਆ। ਤੁਸੀਂ ਅੱਜ ਤੱਕ ਦੱਸੋ, ਜਿਨ੍ਹਾਂ ਨੇ ਮੁਰਗੀਆਂ ਦੇ ਸਿਰ ਵੱਢੇ ਆ, ਉਹਨਾਂ ਨੂੰ ਅੱਜ ਤੱਕ ਸਜ਼ਾ ਹੋਈ ਇੱਥੇ? ਉਹ ਰੱਬ ਦੇ ਘਰੇ ਹੋਣੀ ਆ। ਅਸੀਂ ਮੁਰਗੀਆਂ ਕੁੱਕੜਾਂ ਸੀ ਬਾਂਗਾਂ ਦੇਣ ਵਾਲੇ, ਇਹ ਵਾਰੀਆਂ ਚੱਲੀ ਜਾਂਦੀਆਂ। ਹੁਣ ਅਗਲਾ ਨੰਬਰ ਪਤਾ ਨਹੀਂ ਕਿਹਦਾ, ਇਹ ਚੱਲੀ ਜਾਂਦਾ, ਕਿਸੇ ਦਾ ਹੋ ਸਕਦਾ। ਮੇਰੇ ਵੱਲ ਨਾ ਝਾਕੋ, ਮੇਰਾ ਵੀ ਹੋ ਸਕਦਾ, ਭਾਨੇ ਦਾ ਵੀ ਹੋ ਸਕਦਾ, ਲੱਖੇ ਦਾ ਵੀ ਹੋ ਸਕਦਾ।
ਇਹ
ਹੋਰ
ਹਾਂ, ਇਹੀ ਗੱਲ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਜਿੱਥੇ ਵੀ ਮੰਨ ਲਓ ਕਿ ਕੋਈ ਵਿਵਾਦ ਹੁੰਦਾ ਜਾਂ punjab ਦੇ ਹੱਕ ਦੇ ਵਿੱਚ ਕਰਨ ਵਾਲੀ ਗੱਲ ਹੁੰਦੀ ਆ, ਉੱਥੇ ਕੀ ਕਹਿੰਦੇ ਆ ਬਾਈ ਭਾਨਾ ਵੀ ਆਵਾਜ਼ ਚੱਕਦਾ, ਬਾਈ ਲੱਖਾ ਸਿਧਾਣਾ ਵੀ ਪਹੁੰਚਦਾ, ਉਸੇ ਤਰ੍ਹਾਂ ਸੁਖਵਿੰਦਰ ਸਿੰਘ ਕਲਕੱਤਾ ਜੀ ਵੀ ਪਹੁੰਚਦੇ ਸੀਗੇ। ਅੱਜ ਸੁਖਵਿੰਦਰ ਸਿੰਘ ਕਲਕੱਤਾ ਜੀ ਨਾਲ ਹੋਇਆ, ਜਿਵੇਂ ਅੱਜ ਤੁਸੀਂ ਆਏ ਹੋ, ਫਿਰ ਇਹਦਾ ਮਤਲਬ ਤਾਂ ਤੁਹਾਨੂੰ ਲੋਕਾਂ ਨੂੰ ਵੀ ਖਤਰਾ ਹੈ।
ਚੱਲੀ ਜਾਂਦੇ ਹੋ। ਖਤਰਾ ਤਾਂ ਉੱਦਾਂ ਹੀ ਸੀ ਜਿੱਦੇ ਇੱਥੇ ਜਨਮ ਲੈ ਲਿਆ ਸੀ। ਕਾਸ਼ ਕਿਤੇ ਇੱਥੇ ਜਨਮ ਹੀ ਨਾ ਲਏ ਹੁੰਦੇ। ਇਹ ਦੇਸ਼ ਥੋੜਾ, ਇਹ ਦੁਨੀਆ ਥੋੜੀ, ਇਹ ਤਾਂ ਜੰਗਲ ਆ। ਅਸੀਂ ਪਹਿਲਾਂ ਵੀ ਆਦੀਵਾਸੀ ਸੀ, ਅੱਜ ਵੀ ਆਦੀਵਾਸੀ, ਮੈਂ ਸਾਬਤ ਕਰ ਸਕਦਾ। ਜਿਹੜਾ ਮਰਜ਼ੀ ਇਹਨਾਂ ਤੋਂ ਫੜ ਲਓ। ਉਹ ਹਰ ਕੋਈ ਬੰਦਾ ਆਪਦੀ ਦੋ ਡੰਗ ਦੀ ਰੋਟੀ ਖਾਣ ਪਿੱਛੇ ਵੀਹ ਤੋਂ ਤੀਹ ਕਿਲੋਮੀਟਰ ਜਾਂਦਾ, ਕਈ ਦੇ ਤੋਂ ਸੱਤ ਸਮੁੰਦਰੋਂ ਪਾਰ ਹੀ ਜਾਂਦੇ ਰਹੇ ਆ। ਤੇ ਇੱਥੇ ਸਾਡੇ ਟਿਕਾਣੇ ਬਣੇ ਹੋਏ ਆ। ਹੈ ਅਸੀਂ ਅੱਜ ਅੱਜ ਵੀ ਆਦੀਵਾਸੀ ਆ, ਬਸ ਜੰਗਲਾਂ ਦੀ ਥਾਂ ਤੇ ਆ, ਭੇਡ ਬੱਕਰੀਆਂ ਦੀ ਥਾਂ ਤੇ ਅਸੀਂ ਆਸੇ-ਪਾਸੇ ਸੋਚ ਸਾਜੀ ਅੱਜ ਵੀ ਭੇਡ ਬੱਕਰੀਆਂ ਵਾਲੀ ਆ। ਅਸੀਂ ਇਹਨਾਂ ਦੇ ਥਰੂ ਚੱਲੀ ਜਾਂਦੇ ਆ ਜਿਵੇਂ ਉਹ ਚਲਾਉਂਦੇ ਆ। ਅੱਜ ਘਰ ਪੈ ਗਏ ਆ, ਪਹਿਲਾਂ ਖੁੱਡੀਆਂ ਹੁੰਦੀਆਂ ਸੀ, ਉਸ ਅੱਜ ਵੀ ਉਹ ਚੱਲੀ, ਅਸੀਂ ਕੱਖ ਨਹੀਂ ਕਰ ਸਕਦੇ ਇਹਨਾਂ ਦਾ। ਪਾਵਰ ਇਹਦੇ ਕੋਲੇ ਆ। ਭਗਵੰਤ ਮਾਨ ਆ, ਉਹ ਯਾਰ ਸਿਆਸੀ ਉਹਨਾਂ ਨੂੰ ਸਮਝਣੀ ਪੈਣੀ ਆ ਵੀ ਸਿਆਸਤ ਹੈ ਕੀ ਚੀਜ਼ ਆ। ਉਹ ਤਾਂ ਪੰਜ ਸਾਲਾਂ ਵਾਸਤੇ ਆਏ ਆ। ਜਦੋਂ ਇਹ ਮਨ ਬਿਜ਼ਨਸਮੈਨਾਂ ਦੀ ਲੈਂਦੇ ਆ। ਕਤਲ ਅੱਜ ਨਹੀਂ ਨਾ ਹੋ ਰਹੇ, ਕਤਲ ਤਾਂ ਹੋ ਹੀ ਜਾਂਦੇ ਆ। ਕੋਈ ਬਿਮਾਰੀਆਂ 'ਚ ਹੋ ਗਿਆ, ਕੋਈ ਕਿਸੇ ਚੀਜ਼ 'ਚ ਹੋ ਗਿਆ। ਜਦੋਂ ਸਾਡੇ ਮੰਤਰੀ ਸਾਡੇ ਤੋਂ ਪਿੱਠ ਕਰਕੇ ਸੌਂ ਗਏ, ਤਾਂ ਜਿਹੜੀ ਮਾਂ ਬੱਚੇ ਤੋਂ ਪਿੱਠ ਕਰਕੇ ਸੌਂ ਗਈ, ਮੈਨੂੰ ਨਹੀਂ ਲੱਗਦਾ ਵੀ ਉਹ ਬੱਚਾ ਬਚੂਗਾ। ਤਾਂ ਜਿਹੜੇ M.L.A ਹਲਕੇ ਵੇਖਣ ਵਾਸਤੇ ਹੁੰਦੇ ਆ, ਇਹਨਾਂ ਨੇ ਕੀ ਵੇਖਣਾ? ਇਹ ਘਰ ਵੇਂਹਦੇ ਆ, ਇਹ ਆਪਦੀਆਂ ਗੱਡੀਆਂ ਵੇਂਹਦੇ ਆ। ਵਿਜੀਲੈਂਸ ਆ, ਵਿਜੀਲੈਂਸ ਕਦੇ ਕਿਸੇ M.L.A ਨੂੰ ਚੜ੍ਹ ਕੇ ਲੈ ਗਈ, ਕਦੇ ਕਿਸੇ ਨੂੰ ਲੈ ਗਈ। ਅੱਜ ਤੱਕ ਭਗਵੰਤ ਮਾਨ ਦੇ ਘਰੇ ਪਹੁੰਚੀ ਆ? ਅੱਜ ਤੱਕ ਕਿਸੇ M.L.A ਦੇ ਘਰੇ ਮੌਜੂਦਾ ਦੇ ਪਹੁੰਚੀ ਆ? ਕਿਸੇ ਦੇ ਨਹੀਂ ਪਹੁੰਚੀ। ਜਿਹੜਾ ਇਹਨਾਂ ਨਾਲ ਦੁਸ਼ਮਣੀ ਲਊ, ਉਹਦੇ ਘਰੇ ਪਹੁੰਚਦੀ ਆ।
ਕੀ ਸਾਡਾ ਕੀ ਹੋ ਰਿਹਾ? ਕਿਹੜੇ ਪ੍ਰਸ਼ਾਸਨ ਤੇ ਅਸੀਂ ਵਿਸ਼ਵਾਸ ਕਰੀਏ? ਸਾਡੇ ਕੋਲ ਵਿਸ਼ਵਾਸ ਕਰਨ ਨੂੰ ਹੈ ਹੀ ਕੋਈ ਨਹੀਂ।
ਆਪਾਂ ਤੁਸੀਂ ਪ੍ਰਸ਼ਾਸਨ ਦੀ ਗੱਲ ਕਰੀ, ਜੇ ਪ੍ਰਸ਼ਾਸਨ ਸਖਤ ਹੋ ਕੇ ਚੱਲੇ, ਜਿਹੜੇ ਬੰਦੇ ਨੇ ਕਤਲ ਕੀਤਾ ਉਹਦੇ ਪ੍ਰਤੀ ਮੈਂ ਸਰਦਾਰ ਕੁਲਦੀਪ ਸਿੰਘ ਚਹਿਲ ਜੀ ਦੀ ਪ੍ਰੈਸ ਕਾਨਫਰੰਸ ਸੁਣੀ ਆ। ਉਹਨਾਂ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਆ ਉਹ ਕਮਿਸ਼ਨਰ ਸਾਹਿਬ ਨੇ ਦੱਸਿਆ ਉਹਦੇ ਤੇ ਆਰਮ ਐਕਟ ਦਾ ਪਰਚਾ ਵੀ ਦਰਜ ਸੀਗਾ ਅਸਲੇ ਦਾ, ਉਹਦੇ ਤੇ ਐਨ ਡੀ ਪੀ ਐਸ ਨਸ਼ੇ ਦਾ ਪਰਚਾ ਵੀ ਦਰਜ ਸੀ, ਤਿੰਨ ਸੌ ਸੱਤ ਦਾ ਪਰਚਾ ਵੀ ਦਰਜ ਸੀ। ਜੇ ਉਸੇ ਪਰਚਿਆਂ ਦੇ ਉੱਤੇ ਪੁਲਿਸ ਨੇ ਸਖਤੀ ਨਾਲ ਕਾਰਵਾਈ ਕੀਤੀ ਹੁੰਦੀ, ਉਹਦੀ ਜ਼ਮਾਨਤ ਨਾ ਦਿੱਤੀ ਹੁੰਦੀ, ਤਾਂ ਸ਼ਾਇਦ ਆਪਾਂ ਨੂੰ ਅੱਜ ਇਹ ਦਿਨ ਨਾ ਦੇਖਣਾ ਪੈਂਦਾ, ਤੁਸੀਂ ਇੱਥੇ ਨਾ ਆਉਂਦੇ, ਇੱਥੇ ਇਕੱਠ ਦੇ ਵਿੱਚ ਨਾ ਬੋਲਦੇ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਸਭ ਤੋਂ ਵੱਡੀ ਗੱਲ ਤੇ ਇਹ ਆ ਮਾਲਕੋ, ਤੁਸੀਂ ਆਪ ਹੀ ਗੱਲ ਦਾ ਜਵਾਬ ਦੇਤਾ ਤੇ ਆਪ ਹੀ ਤੁਸੀਂ ਸਵਾਲ ਕਰਤਾ। ਹੁਣ ਇਹਦੇ ਅੱਗੇ ਜਵਾਬ ਕੋਈ ਨਹੀਂ ਰਿਹਾ। ਜਿਹੜੀ ਮੈਂ ਤੁਹਾਨੂੰ ਗੱਲ ਕਹਿੰਦਾ ਸੀ ਉਹ ਸੱਚ ਹੋ ਗਈ ਆ। ਜਦੋਂ ਉਹਨਾਂ ਨੂੰ ਫਿਕਰ ਹੀ ਨਹੀਂ। ਹੁਣ ਇੱਥੇ ਬਠਿੰਡਿਓਂ ਅਸੀਂ ਆਏ ਆ, ਬਠਿੰਡਾ ਜਦੋਂ ਇੱਧਰ ਵਾਇਆ ਘੁੰਮ ਘੁਮਾ ਕੇ ਆਏ ਆ, ਉੱਥੇ ਕਿਸੇ ਮੰਤਰੀ ਨੇ ਲੰਘਣਾ। ਉੱਥੇ ਮੇਰੇ ਹਿਸਾਬ ਦੇ ਨਾਲ ਜਿਹੜੀ ਬਠਿੰਡੇ ਜ਼ਿਲ੍ਹਾ ਦੀ ਪੁਲਿਸ ਆ ਉਹਦੇ ਭਾਰੀ ਬਣੀ ਪਈ ਆ, ਪਤਾ ਨਹੀਂ ਸੁਬਾਹ ਦੀ ਬਣੀ ਪਈ ਕਿ ਸ਼ਾਮ ਤੱਕ ਬਣੀ ਰਹੂਗੀ। ਵੀਆਈਪੀ ਤਾਂ ਜਿਹੜਾ ਇੱਥੇ ਵੀਆਈਪੀ ਵਿਅਕਤੀ ਆ, ਜ਼ਿੰਦਗੀ ਤਾਂ ਉਹਦੀ ਆ, ਬਿਨਾਂ ਵੀਆਈਪੀ ਦੇ ਬੰਦੇ ਦੀ ਜ਼ਿੰਦਗੀ ਤਾਂ ਹੈ ਹੀ ਨਹੀਂ ਗੀ। ਜਿਹੜਾ ਕਹਿ ਲਓ ਆਮ ਬੰਦਾ, ਇੱਥੇ ਆਮ ਬੰਦਾ ਤੁਰੂਗਾ ਜਦੋਂ, ਤੁਸੀਂ ਉਹਦੇ ਵੱਲ ਵੇਖ ਲਓ ਕੌਣ ਉਹ ਕਰਦਾ। ਇੱਥੇ ਜਦੋਂ ਕਿਸੇ ਲੀਡਰ ਦਾ ਬੱਚਾ ਤੁਰਦਾ, ਉਹਨਾਂ ਨੇ ਦਿਨੇ ਹੀ ਤੁਰਨਾ, ਉਹਨਾਂ ਨੂੰ ਗਨਮੈਨ ਚਾਹੀਦੇ ਆ। ਸਾਡੇ ਧੀਆਂ ਪੁੱਤ ਰਾਤ ਨੂੰ ਤੁਰੇ ਫਿਰਦੇ, ਉਦੋਂ ਉਹਨਾਂ ਨਾਲ ਗਵਾਂਢੀ ਨਹੀਂ ਤੁਰਦਾ। ਉਹ ਤਾਂ ਜ਼ਿੰਦਗੀ ਉਹਨਾਂ ਦੀ ਆ। ਕੀ ਜਿਹੜਾ ਕੋਈ ਮੰਤਰੀ ਲੰਘਣਾ, ਜੇ ਉਹਨੂੰ ਖਤਰਾ ਹੋਣਾ ਤੇ ਜਿਹਨੇ ਖਤਰਾ ਪਾਉਣਾ ਉਹ ਰਾਹ 'ਚ ਨਹੀਂ ਪਾ ਸਕਦਾ, ਉਹ ਸ਼ਹਿਰ 'ਚ ਆ ਕੇ ਪਾਊਗਾ। ਇਹ ਇੱਕ ਇਹਨਾਂ ਨੇ ਪ੍ਰੋਟੋਕਾਲ ਬਣਾਤੇ ਆ, ਪ੍ਰੋਟੋਕਾਲਾਂ 'ਚ ਸਾਨੂੰ ਉਲਝਾਈ ਬੈਠੇ ਆ। ਜਿੰਨਾ ਚਿਰ ਇਹਨਾਂ ਨੂੰ ਇਹ ਵਿਧਾਨ ਸਭਾ ਤੁਸੀਂ ਸੁਣੀ ਆ, ਅਕਸਰ ਪ੍ਰੈਸ ਕਾਨਫਰੰਸਾਂ ਕਰਦੇ ਹੋਵੋਗੇ, ਮੀਡੀਆ ਤੁਹਾਡੇ ਕੋਲੇ ਆ। ਅੱਜ ਤੱਕ ਤੁਸੀਂ ਇਹ ਦੱਸੋ, ਮੈਂ ਤਾਂ ਜਿੰਨੀ ਕੁ ਸੁਰਤ ਦੇ ਵਿੱਚ ਵੇਖਿਆ, ਕਦੇ ਤੁਸੀਂ ਦੋ ਔਰਤਾਂ ਲੜਦੀਆਂ ਵੇਖੀਆਂ?
ਚਲੋ ਹਾਂ, ਘਰੇਲੂ ਘਰੇਲੂ ਝਗੜਾ ਪਿੰਡਾਂ 'ਚ ਹੋਏ ਜਾਂਦਾ ਜੀ ਦੋ।
ਵੇਖੀਆਂ ਨੇ?
ਹਾਂਜੀ,
ਉਹਨਾਂ ਨਾਲੋਂ ਜ਼ਿਆਦਾ ਗੰਦਾ ਵਿਧਾਨ ਸਭਾ 'ਚ ਝਗੜਾ ਹੁੰਦਾ, ਸਪੀਕਰ ਉਹਨਾਂ ਦਾ ਹੁੰਦਾ, ਉਹੀ M.L.A ਚੱਕ ਕੇ ਵੋਟ ਚੱਕ ਲੈਂਦੇ ਆ ਸੋਲਾਂ ਸੌ ਕਰੋੜ ਦਿਓ। ਜਿੰਨਾ ਬੰਦਿਆਂ ਨੂੰ ਇਹ ਨਹੀਂ ਪਤਾ ਵੀ ਧਰਨਾ ਲਾਉਣਾ ਕਿੱਥੇ, ਉਹ ਸਾਨੂੰ ਹੱਕ ਕੀ ਲੈ ਕੇ ਦੇਣਗੇ? ਉਹ ਸਾਡੇ ਪੁੱਤਾਂ ਉਹਦਾ ਬਸ ਕੱਲੀਆਂ ਗੁੱਸਾ ਖਾ ਸਕਦੇ ਆ। ਅੱਜ ਲਾਭ ਸਿੰਘ ਉਗੋਕੇ ਦੀ ਹੋ ਸਕਦਾ ਗੋਲੀ ਚੱਲੀ ਜਾਂਦੀ ਹੋਵੇ, ਗੁੱਸੇ ਵਾਲੀ ਉਹਦਾ ਬਲੱਡ ਵੱਧਦਾ ਹੋਵੇ, ਉਹ ਬਲੱਡ ਤਾਂ ਵੱਧਦਾ ਹੋਣਾ, ਯਾਰ ਮੈਨੂੰ ਬੋਲੀ ਜਾਂਦੇ ਆ ਮੈਨੂੰ। ਇਹਨਾਂ ਦਾ ਖੂਨ ਜਦੋਂ ਬਾਈ ਜੀ ਖੂਨ ਹੀ ਇਹਨਾਂ 'ਚ ਇਹ ਆ ਗਿਆ, ਜਦੋਂ ਖੂਨ ਇਹਨਾਂ ਦੇ ਵਿੱਚ ਇਹ ਚੱਲ ਪਿਆ ਤਾਂ ਫਿਰ ਉਦੋਂ ਕੀ ਹੋਊਗਾ? ਤੁਸੀਂ ਆਪ ਦੱਸੋ। ਇਹਨਾਂ ਨੂੰ ਨਹੀਂ ਪਤਾ। ਜਦੋਂ ਲੋਕ ਨਾ ਲੋਕ ਅੱਜ ਮੈਂ ਕਹਿੰਦਾ ਤੁਸੀਂ ਇਹ ਗੱਲ ਇਹ ਸੁਣ ਲਓ, ਇੱਕ ਸਾਫ਼ ਤੇ ਸਲੀਅਤ ਗੱਲ ਆ ਮੇਰੇ ਕੋਲੇ। ਮੈਂ ਅਕਸਰ ਵੇਖਿਆ ਲੋਕ ਸ਼ਸ਼ਕਾਰਾਂ ਤੇ ਜਾਂਦੇ ਪਿੰਡਾਂ ਦੇ ਵਿੱਚ, ਜਦੋਂ ਰਿਸ਼ਤੇਦਾਰ ਆਉਂਦੇ ਆ ਮੂੰਹ ਤੇ ਚੁੰਨੀ ਲੈ ਕੇ ਜਾਂ ਬੰਦਾ ਅੱਖਾਂ ਤੇ ਰੁਮਾਲ ਰੱਖ ਕੇ ਰੋ ਲੈਂਦਾ, ਪਰ ਸਾਰੀ ਉਮਰ ਦਾ ਰੋਣਾ ਉਹਦੇ ਪਰਿਵਾਰ ਨੂੰ ਹੁੰਦਾ, ਉਹ ਸਾਰੀ ਉਮਰ ਰੋਂਦੇ ਆ। ਸਾਡਾ ਰੋਣਾ ਕੁਝ ਪਲਾਂ ਦਾ ਇਹਨਾਂ ਦੇ ਪਰਿਵਾਰਾਂ ਨੂੰ ਪੈ ਗਿਆ। ਉਸੇ ਤਰ੍ਹਾਂ ਹੀ ਇਹ ਰੋਣਾ ਕੁਝ ਪਲਾਂ ਦਾ, ਜਦੋਂ ਸਰਕਾਰ ਨੇ ਉਹਨਾਂ ਲਾਭ ਸਿੰਘ ਉਗੋਕੇ ਵਰਗੇ ਨੇ ਦੋ ਕੰਮ ਚੰਗੇ ਕੀਤੇ ਦਿਖਾਵੇ ਵਾਸਤੇ, ਉਦੋਂ ਲੋਕਾਂ ਨੇ ਉੱਧਰ ਹੋ ਜਾਣਾ।
ਇਹ ਲਾਭ ਸਿੰਘ ਉਗੋਕੇ ਨਾਲ ਇਹਨਾਂ ਦੀ ਕੋਈ ਵੱਟ ਦਾ ਰੌਲਾ ਤਾਂ ਹੈ ਹੀ ਨਹੀਂ ਸੀ, ਸਿਰਫ ਪਿੰਡ ਦੀ ਡਿਵੈਲਪਮੈਂਟ ਤੇ ਜਿਹੜਾ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਮੁਹੱਲਾ ਕਲੀਨਿਕ ਬਣਾ ਰਹੇ ਹੋ, ਡੀ ਗਲੇ ਏ ਗ੍ਰੇਡ ਸਾਡੀ ਡਿਸਪੈਂਸਰੀ ਨੂੰ ਛੋਟਾ ਕਰਕੇ ਉਹਦੀ ਜਗ੍ਹਾ ਤੇ ਇਹਨੂੰ ਵਧਾਓ, ਵੱਡਾ ਕਰਕੇ ਹਸਪੀਟਲ ਬਣਾਓ, ਬਸ ਇਹੀ ਸੀ ਡਿਵੈਲਪਮੈਂਟ ਦਾ ਹੀ ਮੁੱਦਾ ਸੀ।
ਮੈਂ
ਚੰਗੀ ਗੱਲ ਹੀ ਚੱਕੀ ਆ ਉਹਨਾਂ ਨੇ ਤਾਂ, ਸੁਖਵਿੰਦਰ ਸਿੰਘ ਕਲਕੱਤਾ ਜੀ ਨੇ ਤਾਂ।
ਉਹ ਮੇਰੇ ਜਨਾਬ, ਇਹ ਗੱਲ ਤਾਂ ਤੁਸੀਂ ਮੈਨੂੰ ਤਾਂ ਕਹੋ ਜੇ ਮੈਂ ਉਹਦੇ ਵੱਲੋਂ ਆ ਕੇ ਤੁਹਾਡੇ ਨਾਲ ਗੱਲ ਕਰੀ ਜਾਂਦਾ ਵਾਂ। ਤੁਹਾਡਾ ਮੀਡੀਆ ਨਹੀਂ ਨਾ, ਤੁਹਾਡੇ ਮੀਡੀਆ ਦਾ ਭਗਵੰਤ ਮਾਨ ਨਾਲ ਵੱਟ ਦਾ ਰੌਲਾ ਕੋਈ ਰੌਲਾ ਨਹੀਂ ਨਾ।
ਹੀ ਰਹੇ ਹਾਂਜੀ
ਉਹ ਬੰਦੇ ਨੇ ਚੈਨਲ ਡਾਊਨ ਕੀਤੇ ਆ, ਇਨਕਮਾਂ ਡਾਈਆਂ ਹੋਈਆਂ ਸਾਰੇ ਚੈਨਲਾਂ ਦੀਆਂ।
ਬਿਲਕੁਲ।
ਕਿਉਂ ਡਾਈਆਂ? ਕਿਉਂਕਿ ਆਪਾਂ ਵਿਰੁੱਧ ਬੋਲਦੇ ਆ। ਜਿਹੜੇ ਬੰਦੇ ਇੰਨੇ ਇੰਨਾ ਸੋਚ ਸਕਦੇ ਆ ਤੇ ਉਹ ਐਡੀ ਟਾਰਗੇਟ ਕਿਉਂ ਨਾ ਸੋਚਣਗੇ? ਜਦੋਂ ਉਹਨਾਂ ਨੂੰ ਇਸ ਟਾਈਮ ਨਾ ਬੰਦਾ ਜਿਵੇਂ ਭੁੱਖਾ ਨਹੀਂ ਹੁੰਦਾ ਤੇ ਉਹਨੂੰ ਯਕਦਮ ਕੁਛ ਨਾ ਕੁਛ ਵਿਖਾ ਜੇ, ਵੇਖ ਜੇ, ਜਿਵੇਂ ਸਿਆਣਿਆਂ ਦੀ ਕਹਾਵਤ ਸੀ, ਭਾਈ ਗੁੱਸਾ ਕਰੋ ਜੇ ਨਾ, ਭੁੱਖੇ ਜੱਟ ਨੂੰ ਬਾਟਾ ਤੇ ਆਇਆ ਤੇ ਪਾਣੀ ਪੀ ਪੀ ਢਿੱਡ ਫਰਾਇਆ। ਕੰਮ ਤਾਂ ਉਹ ਹੋਇਆ ਪਿਆ। ਜਿਹਦੇ ਨਾਲ ਗਵਾਂਢੀ ਨਹੀਂ ਤੁਰਦੇ ਸੀ ਉਹਦੇ ਨਾਲ ਪੁਲਿਸ ਵਾਲੇ ਤੁਰਨ ਲੱਗ ਗਏ। ਜਿਹਦੀ ਕੋਈ ਗਵਾਂਢੀ ਨਹੀਂ ਸੁਣਦਾ ਸੀ, ਘਰ ਦੇ ਜੀ ਨਹੀਂ ਸੁਣਦੇ ਸੀ, ਉਹਦਾ ਭਾਈ ਵੱਡੇ ਵੱਡੇ ਅਫਸਰ ਸੁਣਨ ਲੱਗ ਗਏ। ਉਹ ਆਪਣਾ ਕੀ ਬਣੂਗਾ? ਅਸਲ ਦੇ ਵਿੱਚ ਮੁੱਖ ਮੰਤਰੀ ਇਹ ਨਹੀਂਗਾ, ਮੁੱਖ ਮੰਤਰੀ ਅੱਜ ਤੱਕ ਜਿਹੜਾ ਵੀ ਬਣਿਆ ਉਹ ਮੁੱਖ ਮੰਤਰੀ ਹੈ ਹੀ ਨਹੀਂ ਸੀ। ਉਹਨਾਂ ਨੂੰ ਪ੍ਰਸ਼ਾਸਨ ਨੇ ਚਲਾਇਆ, ਇਹਨਾਂ ਨੂੰ ਚੱਲਣ ਦਾ ਢੰਗ ਨਹੀਂ ਆਇਆ। ਜਦੋਂ ਰਾਜਾ ਜਿਹੜਾ ਇੱਕ ਮੈਂ ਕਹਿੰਦਾ ਨਾ ਕੱਛੇ 'ਚ ਬੈਠਾ ਰਾਜੇ ਦੀ ਕੁਰਸੀ ਤੇ ਬਹਿ ਜਾਂਦਾ ਸੀ ਤੇ ਉਹਦੇ ਤਾਜ ਬਹਿ ਜਾਂਦਾ ਸੀਗਾ ਸਿਰ ਤੇ, ਉਹ ਜਿਹੜਾ ਕਹਿ ਲਓ ਜਦੋਂ ਤਾਜ ਆ ਜਾਂਦਾ ਸੀ ਉਹਨੂੰ ਹਰ ਕੋਈ ਸਲਾਮ ਕਰਦਾ ਸੀ, ਰਾਜਾ ਵੀ ਸਲਾਮ ਕਰਦਾ ਸੀ। ਤਾਂ ਇਹ ਕੁਰਸੀ ਨੂੰ ਸਲਾਮ ਹੋਈ ਜਾਂਦਾ, ਇਹ ਸੋਚਦੇ ਆ ਕਿਤੇ ਭਗਵੰਤ ਮਾਨ ਨੂੰ ਹੋਈ ਜਾਂਦਾ। ਇਹ ਪਛਤਾਉਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਅੱਜ ਦੀ ਅੱਖ ਯਾਦ ਰੱਖ ਲਓ। ਤੇ ਇਹ ਜਿਹੜੇ ਕਤਲ ਹੋ ਰਹੇ ਆ, ਜੇ ਭਾਈ ਜਿਹੜੇ M.L.A ਦਾ ਨਾਮ ਲੈ ਰਹੇ ਆ ਉਹਦਾ ਨਾਮ ਨਾ ਪਿਆ, ਅੱਜ ਦੀ ਅੱਖੀ ਯਾਦ ਰੱਖ ਲਓ, ਇਹ ਘਰਾਂ ਜਾ ਕੇ ਮਾਰਨਗੇ। ਤੇ ਗੁੰਡਾਗਿਰੀ ਸ਼ੁਰੂ ਹੋ ਗਈ ਆ। ਮਨੀਸ਼ ਸਿਸੋਦੀਆ ਨੇ ਤਾਂ ਬਿਆਨ ਵੀ ਦਿੱਤਾ ਸੀ, ਜਿਸ ਜਿਸ ਦਿਨ ਮਨੀਸ਼ ਸਿਸੋਦੀਆ ਇਹ ਗੱਲ ਕਹਿੰਦਾ ਕਿ ਸਾਨੂੰ ਸਾਮ ਦਾਮ ਦੰਡ ਭੇਦ ਲਾਉਣਾ ਪਊਗਾ, ਅਸੀਂ ਲਾਠੀ ਵੀ ਚਲਾਵਾਂਗੇ, ਉਸ ਟਾਈਮ ਤੇ ਭਗਵੰਤ ਮਾਨ punjab ਦਾ ਮੁੱਖ ਮੰਤਰੀ, ਅਮਨ ਅਰੋੜਾ punjab ਦਾ ਪਾਰਟੀ punjab ਪ੍ਰਧਾਨ, ਉਹ ਇੱਕ ਦੂਜੇ ਵੱਲ ਵੇਖ ਕੇ ਹੱਸਣ ਲੱਗ ਗਏ, ਜਿਵੇਂ ਵੇਖਾ ਵਿਖਾਈ ਨਹੀਂ ਚੱਲਦੀ ਦੋਨਾਂ ਜੀਆਂ ਦੀ, ਤੂੰ ਮੁਝੇ ਕਬੂਲ ਮੈਂ ਤੁਝੇ ਕਬੂਲ। ਉਹਨਾਂ ਚੋਂ ਇੱਕ ਜਣੇ 'ਚ ਵੀ ਹਿੰਮਤ ਹੈ ਨਹੀਂ ਸੀ ਕਿ ਮਨੀਸ਼ ਸਿਸੋਦੀਆ ਨੂੰ ਅੱਖਾਂ 'ਚ ਅੱਖਾਂ ਪਾ ਕੇ ਕਹਿ ਦੇਵੇ ਕਿ ਸਿਸੋਦੀਆ ਸਾਹਿਬ ਇਹ ਗੱਲ ਨਾ ਕਰੋ, ਅੱਗੇ ਚੁਰਾਸੀ ਦਿੱਲੀ 'ਚ ਹੋਈ ਆ, ਜੇ ਰੱਬ ਨਾ ਕਰੇ ਦਿੱਲੀ ਤੋਂ ਆ ਕੇ ਕਿਸੇ ਪੰਜਾਬੀ ਦੇ ਇੱਥੇ ਸੱਟ ਵੀ ਵੱਜ ਗਈ ਸਤਾਈ ਦੇ ਵਿੱਚ ਭੜਥੂ ਪੈ ਜਾਊਗਾ। ਪਤਾ ਹੀ ਨਹੀਂ ਉਹਨਾਂ ਨੂੰ, ਅੱਗੇ ਦੀ ਸੋਚਦੇ ਨਹੀਂ, ਉਹ ਮੌਜੂਦਾ ਨਹੀਂ ਸੋਚਦੇ, ਥੱਲੇ ਲੱਗੇ ਹੋਏ ਨਾ ਨੱਚਦੇ ਫਿਰਦੇ ਆ। ਉਹਨਾਂ ਤਾਂ ਕਦੇ ਕੋਈ ਮੁਜਰੇ ਵਾਲੀ ਗਿੱਧਿਆਂ 'ਚ ਨਹੀਂ ਨੱਚੀ, ਰਾਜਿਆਂ ਦੇ ਮਕਾਨਾਂ 'ਚ ਨਹੀਂ ਨੱਚੀ, ਜਿੰਨਾ ਇਹ ਦਿੱਲੀ ਦੇ ਅੱਗੇ ਨੱਚਦੇ ਫਿਰਦੇ ਆ। ਕੀ ਸਾਨੂੰ ਇਨਸਾਫ ਮਿਲਣੇ ਆ? ਮੈਂ ਤਾਂ ਵਾਰੇ ਵਾਰੇ ਜਾਵਾਂ।
ਇਹ ਸੀਗੇ ਆਪਣੇ ਨਾਲ ਵਿਸ਼ਵਦੀਪ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ। pendu tv ਨਾਲ ਜੁੜਨ ਲਈ ਧੰਨਵਾਦ।